ਸਾਗ ਸਰੋਂ ਦਾ ਮੱਕੀ ਦੀ ਰੋਟੀ ਹੁਣ ਕਾਹਤੋਂ ਨੀ ਖਾਂਦੀ ਨੀ, ਗਿੱਜ ਗਈ ਪੀਜ਼ੇ ਤੇ ਮੋਟੀ ਹੁੰਦੀ ਜਾਂਦੀ ਨੀ, ਗਿੱਜ ਗਈ ਬਰਗਰ ਤੇ ਮੋਟੀ ਹੁੰਦੀ ਜਾਂਦੀ। ਸਾਂਝਾ ਘਰ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਹਰਮਿੰਦਰ ਵੱਲੋਂ ਸਤਿ ਸ਼੍ਰੀ ਅਕਾਲ। ਅਸਲ ਵਿੱਚ ਮੇਰੀ ਇਹ ਬੋਲੀ ਪਾਉਣ ਦਾ ਇੱਕ ਕਾਰਨ ਸੀ ਕਿ ਅਸੀਂ ਇਹ ਬੋਲੀ ਬਹੁਤ ਵਾਰ ਸੁਣੀ ਆ ਤੇ ਹੁਣ ਮੈਂ ਜਦ ਜਾ ਕੇ ਇਹਨੂੰ ਡੀਪ ਡਾਊਨ ਜਾ ਕੇ ਸੁਣਿਆ ਤਾਂ ਪਤਾ ਲੱਗਿਆ ਕਿ ਇਹ ਨਾ ਖਾਣ ਦਾ ਕਾਰਨ ਇਕੱਲਾ ਟੇਸਟ ਨਹੀਂ, ਹੋਰ ਵੀ ਇਸ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ ਹਨ। ਸਾਗ ਤੇ ਮੱਕੀ ਦੀ ਰੋਟੀ ਬਣਾਉਣੀ ਇੱਕ ਕਲਾ ਹੈ। ਇਹ ਕਲਾ ਹਰ ਕਿਸੇ ਕੋਲ ਨਹੀਂ ਹੈਗੀ। ਸਾਤੋਂ ਪਹਿਲੀਆਂ ਪੀੜ੍ਹੀਆਂ ਦੇ ਵਿੱਚ ਬੀਬੀਆਂ ਤੁਰੇ ਜਾਂਦੇ ਸਾਗ ਤੋੜ ਲਿਆਉਂਦੀਆਂ ਸੀ। ਕੱਲੀ ਕੱਲੀ ਗੰਦਲ ਨੂੰ ਤੋੜਨਾ ਇਹ ਇੱਕ ਮੁਹਾਰਤ ਹੈ। ਹੁਣ ਇਹ ਚੀਜ਼ਾਂ ਕਾਫੀ ਘਟ ਗਈਆਂ, ਕਿਸੇ ਕੋਲ ਇਹ ਕਲਾ ਰਹੀ ਹੀ ਨਹੀਂ। ਸਾਗ ਨੂੰ ਤੋੜਨਾ, ਸਮਾਰਨਾ, ਧੋਣਾ, ਚੀਰਨਾ ਤੇ ਉਸ ਤੋਂ ਬਾਅਦ ਰਿੰਨ੍ਹਣਾ, ਇਹ ਚੀਜ਼ਾਂ ਟਾਈਮ ਮੰਗਦੀਆਂ ਹਨ, ਮਿਹਨਤ ਮੰਗਦੀਆਂ ਹਨ ਤੇ ਅੰਦਰੋਂ ਇੱਕ ਦਿਲੋਂ ਪਿਆਰ ਮੰਗਦੀਆਂ ਹਨ, ਕਿਉਂਕਿ ਇਸ ਦੇ ਲਈ ਪੂਰਾ ਦਿਨ ਲੱਗ ਜਾਂਦਾ ਹੈ। ਬਣਾਉਂਦੇ ਸਮੇਂ ਇਹ ਸੋਚਣਾ ਕਿ ਇਹ ਮੇਰੇ ਪਰਿਵਾਰ ਨੇ ਖਾਣਾ, ਉਹਦੇ ਵਿੱਚ ਪਿਆਰ ਪਾਉਣਾ, ਸ਼ਾਇਦ ਅੱਜ ਕੱਲ੍ਹ ਇਹ ਚੀਜ਼ਾਂ ਘਟ ਗਈਆਂ ਹਨ, ਕਿਸੇ ਕੋਲ ਟਾਈਮ ਹੀ ਨਹੀਂ ਹੈ। ਇਸ ਕਰਕੇ ਸਾਗ ਬਣਾਇਆ ਨਹੀਂ ਜਾਂਦਾ ਤੇ ਬਹੁਤ ਹੀ ਸੌਖਾ ਕਹਿ ਦੇਣਾ ਕਿ ਅਸੀਂ ਸਾਗ ਖਾਂਦੇ ਨਹੀਂ। ਸਾਗ ਤੁਹਾਡਾ ਪੂਰਾ ਦਿਨ ਮੰਗਦਾ ਹੈ। ਅਸਲ ਵਿੱਚ ਸਾਗ ਨੂੰ ਜ਼ਿਆਦਾ ਲੋਕ ਹੁਣ ਕੁੱਕਰਾਂ ਵਿੱਚ ਬਣਾਉਣ ਲੱਗ ਗਏ ਹਨ। ਸ਼ਾਇਦ ਇਹ ਵੀ ਇੱਕ ਕਾਰਨ ਹੈ ਕਿ ਇਸ ਦੇ ਟੇਸਟ ਵਿੱਚ ਫਰਕ ਪੈਂਦਾ ਹੈ। ਸਾਡੇ ਘਰਾਂ ਦੀ ਬਣਤਰ ਇਹੋ ਜਿਹੀ ਬਣ ਚੁੱਕੀ ਹੈ ਕਿ ਬੰਦ ਘਰ ਨੇ, ਜਦ ਸਾਗ ਬੰਦ ਘਰਾਂ ਦੇ ਵਿੱਚ ਰਿੱਝਦਾ ਹੈ ਉਸ ਦੀ ਇੱਕ ਸਮੈਲ ਆਉਂਦੀ ਹੈ ਜਿਹੜੀ ਜ਼ਿਆਦਾ ਲੋਕਾਂ ਨੂੰ ਚੰਗੀ ਨਹੀਂ ਲੱਗਦੀ। ਸੋ ਸਾਗ ਜਿਹੜਾ ਕਿ ਖੁੱਲ੍ਹੇ ਦੇ ਵਿੱਚ ਚੀਰਨ ਤੋਂ ਬਾਅਦ ਖੁੱਲ੍ਹੇ ਚੁੱਲ੍ਹਿਆਂ ਦੇ ਉੱਪਰ ਰੱਖ ਕੇ ਰਿਝਾਇਆ ਜਾਂਦਾ ਹੈ, ਉਦੋਂ ਸਾਗ ਦੀ ਖੁਸ਼ਬੂ ਆਉਂਦੀ ਹੈ। ਅਸਲ ਬਣਾਉਣ ਦਾ ਤਰੀਕਾ ਉਹ ਹੈ। ਤੇ ਸਾਗ ਦੇ ਵਿੱਚ ਆਲਣ ਪਾਉਣਾ ਇਹ ਵੀ ਹਰ ਇੱਕ ਨੂੰ ਨਹੀਂ ਆਉਂਦਾ। ਸਾਗ ਨੂੰ ਕਿੰਨਾ ਰਝਾਉਣਾ, ਕਿੰਨੇ ਤੇ ਰੱਖ ਕੇ ਆਲਣ ਪਾਉਣਾ, ਇਹ ਚੀਜ਼ਾਂ, ਇਹ ਕਲਾ ਤੇ ਉਹਨੂੰ ਘੋਟਣਾ, ਕਿਉਂਕਿ ਨਹੀਂ ਤਾਂ ਆਲਣ ਪਾਉਂਦੇ ਪਾਉਂਦੇ ਕਾਫੀ ਜਣੇ ਇਹਦੇ ਵਿੱਚ ਗੱਠਾਂ ਪਾ ਲੈਂਦੇ ਹਨ। ਸੋ ਇਸ ਕਰਕੇ ਆ ਕਿ ਸਾਗ ਬਣਾਉਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਤੇ ਇਹ ਕਹਿ ਕੇ ਸਾਡਾ ਛੇਤੀ ਖਹਿੜਾ ਛੁੱਟ ਜਾਂਦਾ ਕਿ ਅਸੀਂ ਸਾਗ ਖਾਂਦੇ ਨਹੀਂ। ਤੇ ਨਾਲ ਦੀ ਨਾਲ ਮੱਕੀ ਦੀ ਰੋਟੀ, ਮੱਕੀ ਦੀ ਰੋਟੀ ਪਹਿਲਾਂ ਤਾਂ ਆਟਾ ਗੁੰਨਣ ਦੇ ਵਿੱਚ ਕਿੰਨਾ ਗਰਮ ਪਾਣੀ, ਕਿੰਨਾ ਠੰਡਾ ਪਾਣੀ, ਕਿਵੇਂ ਇਹਨੂੰ ਮਲਣਾ ਤੇ ਫਿਰ ਕਿਵੇਂ ਬੜੇ ਪਿਆਰ ਦੇ ਨਾਲ ਗੋਲ ਰੋਟੀ ਨੂੰ ਰੱਖਣਾ ਤੇ ਰਾੜਨਾ, ਇਹ ਸਬਰ ਦੀਆਂ ਗੱਲਾਂ ਹਨ, ਇਹ ਪੇਸ਼ੈਂਸ ਦੀਆਂ ਗੱਲਾਂ ਹਨ ਜਿਹੜੀਆਂ ਹਰ ਇੱਕ ਦੇ ਵੱਸ ਦੇ ਵਿੱਚ ਨਹੀਂ ਹਨ। ਪਰ ਸਾਂਝੇ ਘਰ ਦੇ ਵਿੱਚ ਅਸੀਂ ਇਹ ਕੰਮ ਸ਼ੁਰੂ ਕਰ ਦਿੱਤਾ ਹੈ। ਅਸੀਂ ਘਰ ਦਾ ਸਾਗ ਆਪਣੇ ਚੁੱਲ੍ਹੇ 'ਤੇ ਬਣਾਉਂਦੇ ਹਾਂ ਤੇ ਬੜੇ ਓਪਨ ਦੇ ਵਿੱਚ ਆਮ ਸਾਰੇ ਜਿਹੜੇ ਸਾਡੇ ਕਸਟਮਰ ਆਉਂਦੇ ਹਨ ਉਹ ਦੇਖਦੇ ਹਨ। ਕਾਫੀ ਲੋਕ ਹੈਰਾਨ ਵੀ ਹੁੰਦੇ ਹਨ ਕਿਉਂਕਿ ਸ਼ਾਇਦ ਉਹਨਾਂ ਨੇ ਕਦੇ ਸਾਗ ਜਾਂ ਮੱਕੀ ਦੀ ਰੋਟੀ ਇਸ ਤਰ੍ਹਾਂ ਬਣਦੇ ਨਹੀਂ ਦੇਖਿਆ।
ਤੁਸਾਂ ਸਾਂਝੇ ਘਰ ਦੇ ਵਿੱਚ ਇਹ ਪ੍ਰੋਡਕਟ ਸ਼ੁਰੂ ਹੋ ਚੁੱਕੇ ਹਨ। ਤੁਸੀਂ ਜ਼ਰੂਰ ਆਵੋ, ਬਣਦੇ ਵੀ ਦੇਖੋ ਤੇ ਇਹਨਾਂ ਦਾ ਖਾ ਕੇ ਆਨੰਦ ਲਓ ਤੇ ਬਹੁਤ ਹੀ ਹੈਲਦੀ ਫੂਡ ਹੈ। ਆਪਣੀ ਸਿਹਤ ਨੂੰ, ਆਪਣੇ ਬੱਚਿਆਂ ਨੂੰ ਚੰਗੀ ਸਿਹਤ ਦੇਵੋ। ਤੇ ਸਾਰਿਆਂ ਦਾ ਧੰਨਵਾਦ ਜਿਹੜੇ ਸਾਨੂੰ ਸਪੋਰਟ ਕਰ ਰਹੇ ਹੋ। ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।